ਜਿਨ੍ਹਾਂ ਦੇ ਕੰਮ ਨਹੀਂ ਬਣਦੇ ਜਾਂ ਫਿਰ ਨੌਕਰੀ ਨਹੀਂ ਮਿਲਦੀ, ਹੱਥਾਂ ਦੀਆਂ ਇਹਨਾਂ ਰੇਖਾਵਾਂ ਨੂੰ ਸਮਝ ਲੈਣ ਤੇ ਇਹ ਦਾਨ ਕਰਨ। The Gyan TV channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਿਆਰਿਓ, ਆਪਾਂ ਸਾਰੇ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਤਿਗੁਰੂ ਦੀ ਪਾਵਨ ਬਾਣੀ ਦੇ ਵਿੱਚ ਆਪਾਂ ਪੜ੍ਹਨੇ ਆ, ਪਾਤਸ਼ਾਹ ਕਹਿੰਦੇ ਨੇ, ਜੀ ਪ੍ਰਾਣ ਤਨ ਧਨ ਰੱਖੇ, ਕਰ ਕਿਰਪਾ ਰਾਖੀ ਜਿੰਦ। ਪਰਮਾਤਮਾ ਸ਼ਰਨ ਆਏ ਜੀਵਾਂ ਦੇ ਪ੍ਰਾਣਾਂ ਨੂੰ ਵਿਕਾਰਾਂ ਤੋਂ ਬਚਾ ਲੈਂਦਾ ਹੈ, ਗਿਆਨ ਇੰਦਰੀਆਂ ਨੂੰ ਵਿਕਾਰਾਂ ਤੋਂ ਬਚਾਉਂਦਾ ਹੈ, ਉਹਦੇ ਨਾਮ ਧਨ ਦੀ ਰਾਖੀ ਕਰਦਾ ਹੈ। ਜਿਹੜਾ ਉਹਦੀ ਸ਼ਰਨ ਆ ਜਾਏ, ਕਹਿੰਦੇ ਪਰਮਾਤਮਾ ਜਿੰਦ ਨੂੰ ਮਿਹਰ ਕਰਕੇ ਵਿਕਾਰਾਂ ਤੋਂ ਬਚਾ ਲੈਂਦਾ ਹੈ। ਉਹ ਸਤਿਗੁਰ ਦੇ ਵਿੱਚ ਐਡੀ ਵੱਡੀ ਤਾਕਤ ਹੈ, ਐਡੀ ਵੱਡੀ ਸਮਰੱਥਾ ਹੈ। ਗੁਰਮੁਖ ਪਿਆਰਿਓ, ਬੇਨਤੀ ਕਰਾਂ ਵੀ ਉਹ ਸਤਿਗੁਰੂ ਤੇ ਕੇਵਲ ਭਰੋਸਾ ਕਰਨ ਦੀ ਜ਼ਰੂਰਤ ਹੈ। ਜਿਹੜੇ ਕਹਿੰਦੇ ਆ ਵੀ ਸਾਡੇ ਕੰਮ ਨਹੀਂ ਬਣਦੇ, ਜਿਹੜਾ ਗੁਰੂ ਪਰੇ ਦੇ ਲੋਕ ਦੀ ਗਰੰਟੀ ਲੈਂਦਾ ਹੋਵੇ ਤੇ ਸਾਧ ਸੰਗਤ ਜਿਹੜਾ ਗੁਰੂ ਇਹ ਕਹਿੰਦਾ ਹੋਵੇ, ਭਲਿਆ ਤੂੰ ਮਾੜਾ ਜਿਹਾ ਜੁੜ ਕੇ ਤੇ ਵੇਖ, ਤੂੰ ਮਾੜਾ ਜਿਹਾ ਆਪਣੇ ਵੱਲੋਂ ਅਹਿਦ ਕਰਕੇ ਤੇ ਵੇਖ, ਤੇ ਪਰਮਾਤਮਾ ਤੇਰੇ ਸਾਥ ਹੋਏਗਾ, ਤੇਰੇ ਅੰਗ ਸੰਗ ਸਹਾਈ ਹੋਏਗਾ। ਤੇ ਪਿਆਰਿਓ, ਉਹਦਾ ਮਾੜਾ ਕਿਵੇਂ ਕੋਈ ਕਰ ਸਕਦਾ ਹੈ? ਜਿਸ ਦਾ ਹੋਵੈ ਵੱਲ, ਤਿਸ ਦਾ ਬੁਰਾ ਕਿਉ ਹੋਏ। ਕਹਿੰਦੇ ਜਿਹਦੇ ਵੱਲ ਪਰਮਾਤਮਾ ਹੋ ਜੇ, ਉਹਦਾ ਕੋਈ ਬੁਰਾ ਕਿਵੇਂ ਕਰ ਸਕਦਾ? ਤੇ ਪਰਮਾਤਮਾ ਆਪਣੇ ਭਗਤ ਦਾ, ਆਪਣੇ ਸੇਵਕ ਦਾ ਕਿਵੇਂ ਬੁਰਾ ਹੋਣ ਦੇ ਸਕਦੇ ਨੇ, ਕਿਵੇਂ ਬੁਰਾ ਹੁੰਦਾ ਦੇਖ ਸਕਦੇ ਨੇ? ਤੇ ਇਹ ਰੱਬ ਦੀ ਕੁਆਲਿਟੀ ਹੈ, ਇਹ ਪਰਮਾਤਮਾ ਦੀ ਕੁਆਲਿਟੀ ਹੈ। ਸਾਧ ਸੰਗਤ, ਜਿਨ੍ਹਾਂ ਦੇ ਕੰਮ ਨਹੀਂ ਨਾ ਬਣਦੇ, ਯਾਦ ਰੱਖਿਓ ਵੀ ਪਰਮਾਤਮਾ ਅੱਗੇ ਅਰਦਾਸ ਕਰਿਆ ਕਰੋ। ਅਰਦਾਸ ਬਿਨਾਂ ਜੋ ਕਾਜ ਸਿਧਾਵੈ, ਕਹੈ ਗੋਬਿੰਦ ਸਿੰਘ ਵੋ ਸਿੱਖ ਨਾ ਭਾਵੈ। ਭਾਈ ਨੰਦ ਲਾਲ ਜੀ ਦੀ ਰਸਨਾ ਤੋਂ ਕਹਵਾ ਦਿੱਤਾ। ਕਹਿੰਦੇ ਜਿਹੜਾ ਅਰਦਾਸ ਨਹੀਂ ਨਾ ਕਰਦਾ, ਜਿਹੜਾ ਅਰਦਾਸ ਕਰੇ ਤੋਂ ਬਿਨਾਂ ਹੀ ਕਾਰਜ ਕਰ ਲੈਂਦਾ, ਕਹਿੰਦੇ ਉਹ ਸਿੱਖ ਮੈਨੂੰ ਭਾਉਂਦਾ ਨਹੀਂ ਆ। ਤੇ ਕਹਿੰਦੇ ਜਿਹੜਾ ਅਰਦਾਸ ਕਰਦਾ ਗੁਰੂ ਦੇ ਅੱਗੇ, ਪਹਿਲਾਂ ਇਹ ਕਹਿੰਦਾ ਵੀ ਸਤਿਗੁਰੂ ਸਹਾਈ ਹੋਇਓ, ਕਹਿੰਦੇ ਸਤਿਗੁਰੂ ਉਹਦੇ ਤੇ ਮਿਹਰਬਾਨ ਹੁੰਦੇ ਨੇ, ਉਹਦੇ ਤੇ ਕਿਰਪਾ ਕਰਦੇ ਨੇ। ਤੇ ਜਿੱਥੇ ਗੁਰੂ ਮਿਹਰਬਾਨ ਹੋ ਜਾਏ, ਜਿੱਥੇ ਸਤਿਗੁਰੂ ਕਿਰਪਾ ਕਰਦਾ ਹੈ, ਕਹਿੰਦੇ ਉੱਥੇ ਸਾਰੇ ਕਾਰਜ ਫਿਰ ਐਂ ਚੁਟਕੀਆਂ 'ਚ ਹੀ ਬਣ ਜਾਂਦੇ ਨੇ, ਉੱਥੇ ਸਾਰੇ ਕਾਰਜ ਫਿਰ ਐਂ ਹੀ ਬਣ ਜਾਂਦੇ ਨੇ। ਪਿਆਰਿਓ, ਜਿਨ੍ਹਾਂ ਦੇ ਕੰਮ ਨਹੀਂ ਬਣਦੇ ਜਾਂ ਨੌਕਰੀ ਨਹੀਂ ਮਿਲਦੀ, ਜਿਹੜੇ ਕਹਿੰਦੇ ਆ ਮੇਰੇ ਹੱਥਾਂ ਦੀਆਂ ਤੇ ਲਕੀਰਾਂ ਦੇ ਵਿੱਚ ਹੈ ਹੀ ਨਹੀਂ ਜੀ, ਮੇਰਾ ਕੋਈ ਕੰਮ ਨਹੀਂ ਬਣਦਾ ਜਾਂ ਮੈਨੂੰ ਨੌਕਰੀ ਇਸ ਕਰਕੇ ਨਹੀਂ ਮਿਲਦੀ, ਮੈਂ ਕਹਿੰਦਾ ਪਿਆਰਿਓ, ਉਹ ਰੇਖਾਵਾਂ ਪਹਿਲਾਂ ਵੀ ਸਤਿਗੁਰ ਨੇ ਲਿਖੀਆਂ ਨੇ ਤੇ ਇਹ ਰੇਖਾਵਾਂ ਹੁਣ ਵੀ ਜੇ ਸਤਿਗੁਰ ਨੇ ਪਹਿਲਾਂ ਲਿਖੀਆਂ ਨੇ ਤੇ ਬਦਲਣ ਦੀ ਸਮਰੱਥਾ ਵੀ ਉਹ ਰੱਖਦਾ ਹੈ। ਇਹ ਯਾਦ ਰੱਖਿਓ ਵੀ ਬਦਲਣ ਦੀ ਸਮਰੱਥਾ ਵੀ ਉਹ ਰੱਖਦਾ ਹੈ। ਇੱਕ ਮਾਈ ਛੇਵੇਂ ਪਾਤਸ਼ਾਹ ਕੋਲ ਆਉਂਦੀ ਹੈ ਤੇ ਛੇਵੇਂ ਪਾਤਸ਼ਾਹ ਕੋਲ ਆਉਂਦੀ ਹੈ, ਕਹਿੰਦੀ ਸਤਿਗੁਰੂ ਮੈਨੂੰ ਜਿਹੜੀ ਹੈ ਔਲਾਦ ਦੀ ਦਾਤ ਦਿਓ। ਤੇ ਮਹਾਰਾਜ ਉਹਨੂੰ ਕਹਿ ਦਿੰਦੇ ਨੇ, ਕਹਿੰਦੇ ਮਾਈ, ਕਹਿੰਦੇ ਤੇਰੇ ਕਰਮਾਂ ਦੇ ਵਿੱਚ ਹੈ ਨਹੀਂ। ਇੱਕ ਸਿੱਖ ਬੜੇ ਪਿਆਰ ਵਾਲਾ, ਉਹ ਕਹਿੰਦਾ ਮਾਈ, ਕਹਿੰਦਾ ਸਤਿਗੁਰਾਂ ਕੋਲ ਚੱਲ ਜਾ, ਕਹਿੰਦਾ ਸਤਿਗੁਰਾਂ ਨੂੰ ਜਾ ਕੇ ਦੁਬਾਰਾ ਅਰਜ਼ ਕਰ। ਕਹਿੰਦੀ ਮੈਂ ਤੇ ਬਹੁਤ ਵਾਰੀ ਮੁੜ ਆਈ। ਕਹਿੰਦੇ ਕੋਈ ਗੱਲ ਨਹੀਂ ਮਾਤਾ, ਹੁਣ ਜਾ।
ਕਹਿੰਦੇ ਹੁਣ ਜਾ, ਹੁਣ ਜਾ ਕੇ ਇਹ ਕਹਿ ਕਿ ਸਤਿਗੁਰੂ ਕਿਰਪਾ ਕਰ ਦਿਓ, ਜੇ ਉੱਥੇ ਲਿਖਣਾ ਤੁਸੀਂ ਭੁੱਲ ਗਏ ਜਾਂ ਯਾਦ ਨਹੀਂ ਰਿਹਾ ਤੇ ਕਹਿੰਦੇ ਮੇਰੇ ਕਰਮਾਂ ਦੇ ਵਿੱਚ ਕੋਈ ਫਰਕ ਸੀ, ਉੱਥੇ ਨਹੀਂ ਲਿਖਿਆ ਗਿਆ, ਕਹਿੰਦੀ ਇੱਥੇ ਲਿਖ ਦਿਓ। ਕਹਿੰਦੇ ਕਾਗਜ਼ ਤੇ ਕਲਮ ਨਾਲ ਲੈ ਜੀਂ। ਗੁਰੂ ਹਰਗੋਬਿੰਦ ਸਾਹਿਬ ਜੀ, ਜੇ ਮੈਂ ਭੁੱਲਦਾ ਨਹੀਂ, ਛੇਵੇਂ ਪਾਤਸ਼ਾਹ ਕਹਿੰਦੇ ਘੋੜੇ ਤੇ ਸਵਾਰ ਹੋ ਕੇ ਜਾਣ ਲੱਗੇ ਨੇ। ਕਹਿੰਦੇ ਉਹ ਮਾਈ ਉਹ ਜਿਹੜੀ ਹੈ ਨਾ ਉਹ ਪਹੁੰਚ ਜਾਂਦੀ ਹੈ ਕੋਲੇ ਤੇ ਜਾ ਕੇ ਮਹਾਰਾਜ ਨੂੰ ਕਹਿੰਦੀ ਹੈ, ਸੱਚੇ ਪਾਤਸ਼ਾਹ ਜੀ ਕਿਰਪਾ ਕਰ ਦਿਓ, ਮੇਰੇ ਕਰਮਾਂ ਦੇ ਵਿੱਚ ਨਾ ਮੈਨੂੰ ਔਲਾਦ ਦੇ ਦਿਓ। ਸੱਚੇ ਪਾਤਸ਼ਾਹ ਕਹਿੰਦੇ ਮਾਈ ਤੈਨੂੰ ਕਿੰਨੀ ਵਾਰੀ ਮੋੜਿਆ, ਤੇਰੇ ਕਰਮਾਂ 'ਚ ਨਹੀਂ ਹੈਗੀ। ਕਹਿੰਦੀ ਆਹ ਲਓ ਮਹਾਰਾਜ, ਜੇ ਤੁਸੀਂ ਉੱਥੇ ਲਿਖਣਾ ਭੁੱਲ ਗਏ ਜਾਂ ਕਹਿੰਦੀ ਉੱਥੇ ਨਹੀਂ ਲਿਖ ਪਾਏ, ਮੇਰੇ ਕਰਮਾਂ ਦੇ ਵਿੱਚ ਕੋਈ ਖੋਟ ਸੀ, ਕਹਿੰਦੀ ਇੱਥੇ ਲਿਖ ਦਿਓ, ਆਹ ਚੱਕੋ ਕਲਮ ਤੇ ਕਾਗਜ਼। ਤੇ ਮਹਾਰਾਜ ਘੋੜੇ ਤੇ ਬੈਠੇ ਬੈਠੇ ਜਦੋਂ ਲਿਖਣ ਲੱਗੇ ਨਾ, ਤੇ ਪਿਆਰਿਓ ਕਹਿੰਦੇ ਘੋੜੇ ਨੇ ਪੌੜ ਹਿਲਾਤਾ ਤੇ ਇੱਕ ਲਿਖਣ ਲੱਗੇ ਸੀ ਮਹਾਰਾਜ ਤੋਂ ਸਾਤਾ ਪੈ ਗਿਆ, ਸੱਤ ਬਣ ਗਿਆ। ਕਹਿੰਦੇ ਜਾ ਮਾਈ ਤੇਰੇ ਘਰ ਕਹਿੰਦੇ ਸੱਤ ਪੁੱਤਰ ਹੋਣਗੇ। ਸਮੇਂ ਸਮੇਂ ਤੇ ਕਹਿੰਦੇ ਉਸ ਮਾਈ ਦੇ ਘਰ ਜਿਹੜੇ ਨੇ ਅਲੱਗ-ਅਲੱਗ ਟਾਈਮ ਤੇ ਸੱਤ ਪੁੱਤਰਾਂ ਨੇ ਜਨਮ ਲਿਆ ਤੇ ਜਿਹੜੀ ਮਾਈ ਇੱਕ ਔਲਾਦ ਨੂੰ ਤਰਸਦੀ ਸੀ, ਉਸ ਮਾਈ ਦੇ ਘਰ ਦੇ ਵਿੱਚ ਸੱਤ ਔਲਾਦਾਂ ਹੋਈਆਂ। ਇਹ ਆ ਗੁਰੂ ਦੀ ਕਿਰਪਾ ਪਿਆਰਿਓ। ਆਹ ਕੰਮ ਨਾ ਬਣਨਾ ਜੀ, ਨੌਕਰੀ ਨਾ ਮਿਲਣਾ ਜੀ, ਹੱਥਾਂ ਦੀਆਂ ਲਕੀਰਾਂ ਦੇ ਵਿੱਚ ਮੇਰੇ ਦੇ ਹੈ ਨਹੀਂ ਜੀ, ਐਂ ਜੀ ਫਲਾਣਾ ਜੀ, ਇੱਦਾਂ ਦੀਆਂ ਗੱਲਾਂ ਕਰਨ ਵਾਲੇ ਯਾਦ ਰੱਖਿਓ ਵੀ ਗੁਰੂ ਦੇ ਦਰ ਤੇ ਜਾਇਓ, ਗੁਰੂ ਜੀ ਤਰਸ ਖਾ ਕੇ ਮਿਹਰਾਮਤ ਕਰ ਦੇਣਗੇ। ਤੇ ਪਿਆਰਿਓ ਜੇ ਉੱਥੇ ਨਹੀਂ ਨਾ ਲਿਖਿਆ, ਜਿਹੜਾ ਗੁਰੂ ਹੱਥਾਂ ਦੀਆਂ ਲਕੀਰਾਂ ਨੂੰ ਲਿਖਣ ਜਾਣਦਾ ਤੇ ਉਹਨਾਂ ਲਕੀਰਾਂ ਦੇ ਵਿੱਚ ਉਹ ਚੰਗੀ ਤਰ੍ਹਾਂ ਲੇਖ ਭਰਨ ਵੀ ਜਾਣਦਾ। ਇਹ ਸਤਿਗੁਰੂ ਦੀ ਜਿਹੜੀ ਹੈ ਵੱਡੀ ਵਡਿਆਈ ਹੈ ਪਿਆਰਿਓ। ਉਸ ਸਤਿਗੁਰੂ ਦੇ ਦਰ ਤੇ ਜਾਇਓ, ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ ਤੇ ਗੁਰੂ ਨੇ ਕਿਰਪਾ ਕਰ ਦਿੱਤੀ ਪਿਆਰਿਓ, ਸਾਰੇ ਕਾਰਜ ਸ਼ੁੱਧ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।